ਹਾਂਜੀ ਦੋਸਤੋ, ਸਵੇਰ ਦੇ ਚਾਰ ਵਜੇ ਗੁੱਡ ਮਾਰਨਿੰਗ। ਧੁੰਦ ਬਹੁਤ ਪਈ ਹੋਈ ਆ, ਧੁੰਦ ਕਰਕੇ ਤਾਕੀ ਖੋਲ੍ਹਣੀ ਪਈ, ਰੋਡ ਨਹੀਂ ਦਿਖ ਰਿਹਾ। ਕੰਮ ਤੇ ਜਾਣਾ ਵੀ ਜ਼ਰੂਰੀ ਹੈ।
ਬਾਕੀ ਨਹੀਂ ਸ਼ੀਸ਼ਾ।
ਸ਼ੀਸ਼ਾ, ਹਾਂ ਸ਼ੀਸ਼ਾ ਜੋ ਵੀ ਆ। ਤੇ ਮੈਨੂੰ ਛੱਡਣ ਜਾ ਰਹੇ ਆ ਬੰਗਾ। ਰਾਤ ਆਈ ਸੀ ਗਿਆਰਾਂ ਵਜੇ ਮੈਂ। ਚਲੋ ਦੇਖਦੇ ਹਾਂ, ਅੱਜ ਤੁਹਾਨੂੰ ਵੀ ਲੈ ਕੇ ਚੱਲਦੀ ਹਾਂ ਸੈੱਟ ਤੇ। ਸਤਿ ਸ਼੍ਰੀ ਅਕਾਲ ਜੀ। ਚਾਰ ਵਜੇ ਦੇ ਚੱਲੇ ਹੋਏ ਸੀ, ਪਹੁੰਚੇ ਲੇਟ ਸ਼ੂਟ ਤੇ, ਤੇ ਰਸਤੇ 'ਚ ਥੋੜ੍ਹੀ ਪ੍ਰੋਬਲਮ ਆ ਗਈ ਸੀ। ਤੇ ਹੁਣ ਪਹੁੰਚੇ ਹੋਏ ਹਾਂ ਮੱਲਾ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਕਰਿਆ ਮੋਖੂ। ਸੋ ਬਹੁਤ ਹੀ ਘੈਂਟ ਸਾਡਾ ਸ਼ੂਟ ਚੱਲ ਰਿਹਾ। ਪੰਜ ਚਾਰ ਸੀਨ ਕਰ ਲਏ ਤੇ ਬਾਕੀ ਕਰਨ ਲੱਗੇ ਹਾਂ ਸੀਨ। ਹੋਰ ਟੀਮ ਵੀ ਤੁਹਾਨੂੰ ਮਿਲਾਉਣੀ ਆ, ਦਿਖਾਉਣੀ ਆ। ਲਓ ਜੀ, ਆ ਪੁਲਿਸ ਵਾਲੀਏ ਘੁੰਮ ਰਹੇ ਆ। ਇਹ ਸਾਡਾ ਡੀਓਪੀ।
ਕਿਆ ਮੈਡਮ?
ਹਾਂਜੀ
ਸਹੀ ਗੱਲ। ਉਹ ਨੀ ਕਹਿੰਦਾ ਹੁੰਦਾ, ਕਹਿੰਦਾ ਤੁਹਾਨੂੰ ਕਹਿੰਦਾ ਸੀਗਾ ਅਮਰੀਕ ਸਿੰਘ, ਕਹਿੰਦਾ ਜਨਾਨੀ ਬੜੀ ਨਖਾਫਣੀ ਹੈ।
ਹਾਂ, ਨਖਾਪਣੀ ਉਹਦਾ ਕੀ ਮਤਲਬ ਹੁੰਦਾ?
ਨਖਾਫਣੀ ਮਤਲਬ ਜਿਹੜੀ ਆਹ ਭੈੜੀ ਹੋਵੇ, ਜਿਹੜੀ ਫਿਲਮ 'ਚ ਤੁਹਾਨੂੰ ਕਿਹਾ ਸੀਗਾ।
ਅੱਛਾ, ਹੁਣ ਮੈਂ ਵੀ ਜਾਣਾ ਉਧਰ ਨੂੰ।
ਹਾਂ, ਤੁਹਾਡਾ ਸੀਨ ਆ ਤੇ ਤੁਸੀਂ ਨਹੀਂ ਆਉਣਾ।
ਓਕੇ। ਆ ਸਾਡੀਆਂ ਦੋਨੇ ਕੁੜੀਆਂ ਬੈਠੀਆਂ, ਦੇਖੋ ਕਿੰਨੀਆਂ ਸਮਾਰਟ ਹੈ।
ਓ ਮਾਈ ਗॉड, ਝੂਠ।
ਉਹ ਲੈ ਝੂਠ ਕਾਹਦਾ ਮਾਮਾ, ਸੱਚੀ ਸਮਾਰਟ।
ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਮੈਂ।
ਫਿਰ ਉਹਨਾਂ ਨੂੰ ਫਿਲਮਾਂ 'ਚ ਕਾਹਤੇ ਲੈਂਦੇ ਆ?
I don't agree with you.
ਮੈਂ ਕਿਹਾ ਕੁੜੀਆਂ ਸਮਾਰਟ ਬੈਠੀਆਂ, ਕਹਿੰਦਾ ਮੈਂ ਨਹੀਂ ਮੰਨਦਾ।
ਅੱਛਾ, ਕਹਿੰਦੇ ਮੇਕਅਪ ਤੋਂ ਬਿਨਾਂ ਦੇਖ ਰਹੀਆਂ।
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ ਫੁੱਲ ਕਿੰਨੇ ਸੋਹਣੇ ਤੇ ਕਿੰਨੇ ਪਿਆਰੇ। ਲਓ ਜੀ, ਆ ਜਾਓ ਜੀ, ਆਹੀ ਘਰ ਆ। ਆਹ ਦੇਖੋ, ਆਹ ਦੇਖੋ, ਆ ਆਇਆ ਜੀ ਨਛੱਤਰ ਸਿੰਘ, ਆਹੀ ਘਰ ਆ। ਕਿੱਥੇ ਆ ਮੇਰੀ ਕੁੜੀ? ਮੇਰੀ ਕੁੜੀ ਕਿੱਥੇ ਆ? ਬੋਲ, ਮੇਰੀ ਕੁੜੀ ਕਿੱਥੇ ਆ? ਤੇਰਾ ਮੁੰਡਾ ਭਜਾ ਕੇ ਲਿਆਇਆ ਮੇਰੀ ਕੁੜੀ।
ਗਲਤ ਹੋ ਗਿਆ ਅੰਦਰ ਤੋਂ ਦੁਬਾਰੇ ਕਰਨਾ। ਤੁਸੀਂ ਅੱਗੇ ਨਿਕਲ ਜਾਣਾ ਸੀ, ਤੁਹਾਨੂੰ ਕਿਹਾ ਸੀ ਮੈਂ ਪਿੱਛੇ ਰੁਕਣਾ ਹੈ।
ਨਾਲੇ ਮੈਨੂੰ ਮੈਂ
ਨਹੀਂ, ਮੈਂ ਮੇਰੇ ਨਾਲ ਕਵਰ ਹੋ ਜਾਣਾ।
ਹੋਰ ਕਿਹਦੇ ਕੋਲ ਆ ਮੈਂ?
ਪਲੇਸਿੰਗ ਦੇ ਦਿਓ ਡੈਡੀ, ਡੈਡੀ ਪਲੇਸਿੰਗ, ਪਲੇਸਿੰਗ, ਪਲੇਸਿੰਗ। ਫੇਰ ਟਾਈਮ ਵੇਸਟ ਹੁੰਦਾ ਹੈ।
ਸਾਂਝ ਗਈ ਚਲੀ ਸਾਂਝ ਲੰਘ ਗਈ ਆਰ ਪਾਰ।
ਸਾਂਝ ਇੱਥੇ ਆ ਗਈ।
ਸਾਂਝ ਉੱਧਰ ਚਲੇ ਗਏ, ਬੂਹਾ ਖੋਲ, ਤੁਸੀਂ ਉਹ ਚਲੇ ਗਏ। ਚਲੋ ਮੈਂ ਇੱਥੇ ਖੜ ਗਿਆ, ਸ਼ਿਵਾ ਇੱਥੇ ਖੜ ਗਿਆ।
ਇੱਥੇ ਮੈਂ ਆ ਗਿਆ।
ਹਾਂ, ਇੱਥੇ ਆ ਗਏ ਸਾਰੇ ਆਪਾਂ।
ਗੁੱਡ।
ਚਲੋ ਕਰੀਏ।
ਇੱਕ ਮਿੰਟ ਰੁਕੋ, ਰੁਕੋ। ਓਕੇ।
ਲੈ।
ਚਲੋ ਜੀ।
ਲਿਆਓ ਛਤਰੀ ਦਿਓ। ਧੰਨਵਾਦ ਵੀਰ ਜੀ, ਧੰਨਵਾਦ।
ਛਤਰੀ
ਕਿੱਥੇ ਜੀ?
ਆਪਣੀ ਕੋਟ। Okay, roll camera, action.
ਚਲੋ, ਐਕਸ਼ਨ ਹੋ ਗਿਆ।
ਆ ਲੈ ਜੀ, ਆਹੀ ਆ ਘਰ ਨਛੱਤਰ ਸਿੰਘ ਦਾ। ਪੁੱਛੋ ਇਹਨੂੰ ਮੇਰੀ ਕੁੜੀ ਕਿੱਥੇ ਆ?
ਰਾਮ ਨਛੱਤਰ।
ਮੇਰੀ ਕੁੜੀ ਕਿੱਥੇ ਆ? ਬੋਲ, ਮੇਰੀ ਕੁੜੀ ਕਿੱਥੇ ਆ? ਤੇਰਾ ਮੁੰਡਾ ਭਜਾ ਕੇ ਲਿਆਇਆ।
ਭਾਜੀ, ਤੁਸੀਂ ਸਾਰਾ ਕੁੜੀ ਨੂੰ ਡੱਕ ਹੀ ਲਿਆ ਨਾ ਮੈਡਮ।
ਕੱਟ, ਤੁਸੀਂ ਕਵਰ ਕਰ ਲਿਆ।
ਚਲੋ ਫਿਰ ਇੱਥੇ ਹੋਏ ਠੀਕ ਹੈ।
ਇੱਥੇ ਹੋਣਾ।
ਇੱਥੇ ਆਉਣਾ ਜੀ। ਜ਼ਿਆਦਾ ਹੋ ਗਿਆ ਗੈਪ, ਜ਼ਿਆਦਾ ਹੋ ਗਿਆ, ਥੋੜਾ ਅੱਗੇ ਹੋਵੋ।
ਇੱਥੇ।
ਇੱਥੇ।
ਇਹ ਤੋਂ ਬਾਅਦ
ਉਹ ਤੇ ਪਾਣੀ ਜਿਹਾ।
ਇੱਥੇ ਚੁੱਕਾਂਗੇ। ਮੈਡਮ, ਤੁਸੀਂ ਅੰਦਰ ਗਏ, ਠੀਕ ਹੈ?
ਲੈ ਲਈਏ ਜੀ ਨੂੰ ਦੁਬਾਰੇ ਨਾ।
Roll camera, action.
ਆ ਲੈ ਜੀ, ਆਹੀ ਆ ਦਰਸ਼ਨ ਸਿੰਘ ਨਛੱਤਰ ਸਿੰਘ। ਪਤਾ ਨਹੀਂ ਇਹਦਾ ਮਰਨੇ ਦਾ ਕੀ ਨਾਂ ਆ। ਦੱਸ ਮੇਰੀ ਕੁੜੀ ਕਿੱਥੇ ਆ? ਤੇਰਾ ਮੁੰਡਾ, ਤੇਰਾ ਮੁੰਡਾ ਕੱਢ ਕੇ ਲਿਆਇਆ ਮੇਰੀ ਕੁੜੀ।
ਮੁੰਡਾ ਕਿੱਥੇ ਤੇਰਾ?
ਇਹਨੂੰ ਸਾਰਾ ਹੀ ਪਤਾ। ਤੈਨੂੰ ਮੈਂ ਲਾਂਭਾ ਦੇ ਕੇ ਗਈ ਸੀ ਨਾ ਤੇਰੇ ਮੁੰਡੇ ਦਾ। ਦੱਸ ਤੇਰਾ ਮੁੰਡਾ ਕਿੱਥੇ? ਮੇਰੀ ਕੁੜੀ ਵੀ ਲੈ ਕੇ ਕਿੱਥੇ ਗਿਆ?
ਮੁੰਡਾ ਮੇਰਾ ਰਿਸ਼ਤੇਦਾਰ ਗਿਆ।
ਦੀਪਾ, ਚੁੱਪ ਕਰ, ਅਸੀਂ ਕਰ ਲੈਂਦੇ ਗੱਲ। ਹਾਂ, ਨਛੱਤਰ ਸਿੰਘ ਤੇਰਾ ਨਾ ਹੀ? ਤੇਰਾ ਮੁੰਡਾ ਕਿੱਥੇ ਆ?
ਮੇਰਾ ਮੁੰਡਾ ਰਿਸ਼ਤੇਦਾਰ ਗਿਆ। ਕੀ ਕੰਮ ਦੱਸੋ?
ਕੰਮ ਕੀ ਦੱਸੀਏ, ਇਹਨਾਂ ਦੀ ਕੁੜੀ ਭਿਆਲ ਗਿਆ ਤੇ ਜੋ ਜ਼ਮੀਨ ਜਾਇਦਾਦ ਦੇ ਸਾਰੇ ਪੇਪਰ ਲੈ ਕੇ ਭੱਜ ਗਏ ਆ।
ਮੇਰਾ ਮੁੰਡਾ ਇਹੋ ਜਿਹਾ ਨਹੀਂ।
ਹੈਗਾ ਜੀ, ਮੈਂ ਲਾਂਭਾ ਦੇ ਕੇ ਗਈ ਸੀ ਇਹਦੇ ਘਰ।
ਇਹਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਆ।
ਮੇਰਾ ਜਾਂਦਾ ਹੋਇਆ ਗਲ ਘੁੱਟ ਗਿਆ।
ਮੁੰਡਾ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, ਮੁੰਡਾ ਮੇਰਾ ਰੋਜ਼ ਖੇਤਰ ਜਾਂਦਾ, ਉਹ ਮੇਰੇ ਨਾਲ ਵਾਹੀ ਕਰਦਾ।
ਅਲੇ ਹੁਣੇ ਹੀ ਕਹਿੰਦਾ।
ਇਹਨੂੰ ਲੈ ਕੇ ਚੱਲੋ ਉੱਥੇ।
ਚੱਲ ਚੱਲ।
ਕੋਈ ਚੱਕਰ ਨਹੀਂ।
ਹਾਂ, ਸਹੀ ਹੈ, ਸਹੀ। Roll, action.
ਤੇਰਾ ਮੁੰਡਾ ਕਿੱਥੇ ਆ? ਤੇਰਾ ਮੁੰਡਾ ਹੁਣ ਦੁਬਾਰੇ ਕਰਦੇ ਇਹਨਾਂ ਨੂੰ।
ਰੋਲ।
ਛੱਤਰ ਸਿੰਘ ਤੇਰਾ ਨਾ? ਤੇਰਾ ਮੁੰਡਾ ਕਿੱਥੇ ਆ?
ਮੇਰਾ ਮੁੰਡਾ ਜੀ ਰਿਸ਼ਤੇਦਾਰ।
ਨਾ ਜੀ ਨਾ, ਮੇਰੀ ਕੁੜੀ ਭਜਾ ਕੇ ਇਹਨੇ ਭਜਾਇਆ ਤਾਂ ਪੂਰਾ ਪੂਰਾ ਹੱਥ ਹੈ।
ਚੁੱਪ ਕਰ, ਜਦੋਂ ਅਸੀਂ ਆਏ ਆ ਸਾਨੂੰ ਗੱਲ ਕਰਨ ਦੇ, ਆਪੇ ਇਹ ਤੋਂ ਕਢਾਉਣੇ ਆ ਮੁੰਡਾ।
ਤੇਰਾ ਮੁੰਡਾ ਇਹਨਾਂ ਦੀ ਕੁੜੀ ਭਜਾ ਗਿਆ ਤੇ ਨਾਲੇ ਸਾਰਾ ਸੋਨਾ ਤੇ ਪੈਸੇ ਲੈ ਕੇ ਫਰਾਰ ਹੋ ਗਿਆ।
ਮੇਰਾ ਮੁੰਡਾ ਜਨਾਬ ਇਹੋ ਜਿਹਾ ਨਹੀਂਗਾ।
ਹੈਗਾ ਜੀ, ਮੈਂ ਲਾਂਭਾ ਦੇ ਕੇ ਗਈ ਸੀ ਇਹਦੇ ਘਰ।
ਇਹ ਤਾਂ ਸਿੱਧੀ ਤਰ੍ਹਾਂ ਦੱਸ ਦੇਗਾ ਤੇ ਗੱਲ ਚੰਗੀ ਨਹੀਂ ਤਾਂ ਖਲਵਾਉਣਾ ਸਾਨੂੰ ਆਉਂਦਾ।
ਉਹਨੇ ਇਹਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਆ।
ਹਾਂ, ਮੇਰੇ ਗਲ 'ਚ ਚੁੰਨੀ ਪਾ ਕੇ ਮੇਰਾ ਗਲ ਘੁੱਟ ਗਿਆ ਤੇ ਮੇਰੀ ਕਿਸਮਤ ਚੰਗੀ ਸੀ ਜਿਹੜੀ ਮੈਂ ਬਚ ਗਈ।
ਚੱਲ ਲੈ ਕੇ ਚੱਲੇ ਇਹਨੂੰ ਥਾਣੇ।
ਚਲੋ ਕਰਾ।
ਤਾਂ ਮੁੱਦਾ ਪਾਇਆ, ਫਿਰ ਤੈਨੂੰ ਪਤਾ ਲੱਗੂਗਾ।
ਮੈਨੂੰ ਪਤਾ ਹੀ ਨਹੀਂ ਫੜ ਲਓ, ਕਿੱਥੇ ਵੀ ਹੈਗਾ ਮੁੰਡੇ ਨੂੰ ਫੜ ਲਓ।
ਚੱਲ ਸ਼ਿਮਲਾ ਲੈ।
ਚਲੋ ਚਲੋ।
ਫੜ ਲਓ ਨੀ।
ਚਲੋ ਚਲੋ।
ਆਪੇ ਆਉਣਗੇ ਤੇਰੇ ਪਿੱਛੇ।
ਚਲੋ। ਚਲੋ ਹਾਂ, ਕੀ ਬਣਾਇਆ ਤੁਸੀਂ?
ਕੱਟ, ਆਇਓ ਵਾਪਸ।
ਜਦੋਂ ਪੁਲਿਸ ਨੂੰ ਨਾਲ ਲੈ ਕੇ ਆਏ ਨਾ।
ਨਹੀਂ, ਇੱਕ ਮਿੰਟ ਰੁਕਿਓ,
ਇੱਕ ਮਿੰਟ।
ਦੋ ਮਿੰਟ ਰੁਕ ਜੀ, ਦੋ ਮਿੰਟ।
ਚਲੋ।
ਇੱਕ ਮਿੰਟ ਹਾਂਜੀ, ਰੋਲ, ਐਕਸ਼ਨ।
ਨਹੀਂ ਨਹੀਂ ਜਨਾਬ, ਇਹਦਾ ਮੁੰਡਾ ਮੇਰੀ ਕੁੜੀ ਭਜਾ ਕੇ ਲੈ ਗਿਆ, ਮੇਰੇ ਗਲ 'ਚ ਚੁੰਨੀ ਪਾ ਕੇ ਵਹਾ ਦਿੱਤਾ ਤਾਂ ਕਿਸਮਤ ਮੇਰੀ ਚੰਗੀ ਸੀ, ਮੈਂ ਬਚ ਗਈ।
ਬੀਬੀ, ਜਦੋਂ ਪੁਲਿਸ ਨੂੰ ਨਾਲ ਲੈ ਕੇ ਆਈ ਨਾ ਤੇ ਪੁਲਿਸ ਨੂੰ ਕਾਰਵਾਈ ਕਰਨ ਦੇ, ਤੂੰ ਚੁੱਪ ਰਹਿ।
ਅਸੀਂ ਬੋਲਦਾ ਠੀਕ ਹੈ, ਇੱਥੇ ਬੋਲਦੇ। ਉਹਨਾਂ ਸਾਰੇ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਨਾਲ ਤੇਰੇ ਮੁੰਡੇ ਨੇ।
ਨਛੱਤਰ ਸਿੰਘ, ਤੇਰੇ ਮੁੰਡੇ ਨੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਦੱਸ ਦੇ ਸਹੀ ਤਰੀਕੇ ਨਾਲ ਕਿੱਥੇ ਆਓ।
ਇਹਨੂੰ ਪਤਾ ਜੀ।
ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਮੁੰਡੇ ਦਾ।
ਇਹਨੂੰ ਲੈ ਕੇ ਚੱਲੋ ਥਾਣੇ, ਉੱਥੇ ਮੁੱਦਾ ਪਾਇਆ, ਫਿਰ ਪਤਾ ਲੱਗੂਗਾ ਇਹਨੂੰ।
ਕੱਟ, ਓਕੇ ਆ।
ਤੂੰ ਚੱਲਦਾ ਕੜਾ ਬਣਾਈ ਜਾਂਦਾ।
ਲਓ ਫਿਰ ਮੰਗੀ ਤੇ ਝਾੜੂ ਪਹਿਲਾਂ ਪਾ ਦਿੰਦਾ ਸੀ।
ਆ ਲੈ ਆ ਲੋ, ਆ ਲਾ ਫਿਰ।
ਲਿਆ ਫਿਰ।
ਵੈਰੀ ਗੁੱਡ, ਆਈ ਸਿਆਣੇ ਬੰਦੇ ਦੀ ਗੱਲ।
ਆ ਲਿਆ ਫਿਰ।
ਉਹ ਕਹਿੰਦਾ ਜਿੰਨਾ ਚਿਰ ਬਲੌਕ ਦੇ ਵਿੱਚ ਸਟੈਂਡ ਤਿੱਕਰ ਆਉਣਾ ਚਾਹੀਦਾ ਹੁੰਦਾ, ਫੇਰ ਬਲੌਕ
ਲਿਆ ਦੇ ਕਰ, ਸਾਰੇ ਲੈ ਲੈ।
ਇੱਧਰ ਵੱਡੇ ਸਾਹਿਬ ਨੇ, ਇੱਧਰ ਛੋਟੇ ਸਾਹਿਬ ਨੇ, ਉੱਧਰ ਸਾਡਾ ਹੌਲਦਾਰ ਆ।
ਚਲੋ ਜੀ।
ਚਲੋ ਜੀ।
ਇੱਧਰ ਇੱਥੇ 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 ਆਓ।
ਇੱਧਰ ਅੰਗਰੇਜ਼।
ਇੱਥੇ ਖਲੋ ਜਾਓ ਉੱਥੇ ਜਿੱਥੇ ਪਹਿਲਾਂ।
ਜਿੱਥੇ ਪਹਿਲਾਂ ਖੜੇ ਸੀਗੇ। ਹਾਂਜੀ, ਸ਼ਿਵਾਈ ਸੀ ਨਾ ਜੋ।
ਹਾਂ, ਅੰਗਰੇਜ਼ ਸਿੰਘ ਦਾ, ਅੰਗਰੇਜ਼ ਸਿੰਘ ਦਾ।
ਕਿਹੜਾ ਇਹਨਾਂ ਦਾ?
ਅੰਗਰੇਜ਼ ਦਾ ਲਿਆ ਹੀ ਨਹੀਂ ਆਪ।
ਇਹਦਾ ਕੋਈ ਡਾਇਲੌਗ ਹੀ ਨਹੀਂ ਲਿਆ।
ਮੈਡਮ ਦਾ ਵੇਖਣ ਮੁੱਖਣ ਦਾ ਲੈ ਲਿਆ ਸੀ।
ਉਹ ਲੈ ਲੈ।
ਅੱਛਾ, ਤੇ ਪਹਿਲਾਂ ਪੈ ਦਾ ਆਉਂਦਿਆਂ ਤੇ ਕਰਕੇ ਉਹ ਉਹ ਵੀ ਲੈ ਲਿਆ।
ਸਾਰਾ ਓਕੇ ਹੋ ਗਿਆ, Okay done.
ਨਾ?
ਮੇਰਾ ਅੰਦਰ ਆ ਗਿਆ ਨਾ ਜਾ ਕੇ ਵੜਨ ਦੇ ਤਾਂ।
ਉਹ ਆ ਗਿਆ।
ਨਹੀਂ ਨਹੀਂ, ਇਹ ਨਾ ਮੇਰਾ ਕੱਟ ਲੈਂਦਾ ਕੱਲੇ ਦਾ, ਇਹ ਬੜਾ
ਕਹਿੰਦੇ ਫਿਲਮ ਆਉਂਦੀ ਨਹੀਂ, ਵਲੌਗ ਪਹਿਲੇ ਆ ਜਾਂਦਾ। ਮੈਂ ਕਿਹਾ ਮੈਂ ਤਾਂ ਅੱਜੇ ਪਾਉਂਗਾ। ਦੂਜਾ ਫੋਨ ਗੁਲਾਬ ਨੂੰ ਫੋਨ ਕਰ ਰਹੀ।
ਬਾਹਰ ਨਿਕਲ ਕੇ ਇੰਨੀ ਗੱਲ ਕੀਤੀ।
ਦੋਸਤੋ, ਬੈਠੇ ਆ ਮੱਲਾ ਵਾਲਾ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ ਇਹ, ਕਸਬਾ ਆ। ਤੇ ਬਾਕੀ ਕੁਛ ਟੀਮ ਪੁਲਿਸ ਵਾਲੇ, ਮੇਰੀ ਪਹਿਲਾਂ ਵੀ ਤੁਸੀਂ ਫੇਸਬੁੱਕ ਤੇ ਪੋਸਟ ਦੇਖੀ ਹੋਣੀ ਆ, ਉਹ ਸਾਰੇ ਗਏ ਹੋਏ ਨੇ ਬਾਹਰ ਸ਼ੂਟ ਕਰਨ। ਪੰਜ ਸਵਾ ਪੰਜ ਦਾ ਟਾਈਮ ਆ ਆਥਣ ਦਾ ਤੇ ਅੱਜ ਸਟੇ ਮੇਰੀ ਇੱਥੇ ਹੋਊਗੀ ਅਟਵਾਲ ਸਰ ਹੁਣਾਂ ਦੇ ਘਰ। ਤੇ ਬਾਕੀ ਸ਼ੂਟ ਸਾਡਾ ਆਲਮੋਸਟ ਬਹੁਤ ਵਧੀਆ ਰਿਹਾ, ਬਹੁਤ ਹੀ ਜ਼ਿਆਦਾ ਵਧੀਆ ਰਿਹਾ। ਹਜੇ ਸੀਨ ਕਾਫੀ ਕਰਨ ਵਾਲੇ ਪਏ ਨੇ, ਪਰ ਮੈਨੂੰ ਹੀ ਨਹੀਂ ਅੱਜ ਰੈਸਟ ਦਵਾਤੀ ਤਿੰਨ ਘੰਟੇ ਦੀ ਘੱਟੋ ਘੱਟ ਨਹੀਂ। ਇਹ ਡੇਢ ਵਜੇ ਦੇ ਸੀਨ ਕਰਨ ਗਏ, ਸਾਢੇ ਚਾਰ ਵਜੇ ਆ ਕੇ ਵੜੇ ਆ ਲੋਕੇਸ਼ਨ ਤੇ ਤੇ ਸਾਢੇ ਚਾਰ ਵਜੇ ਹੀ ਅਸੀਂ ਲੰਚ ਕੀਤਾ। ਸੋ ਕਾਫੀ ਅੱਜ ਰੈਸਟ ਮਿਲ ਗਈ ਮੈਨੂੰ, ਨਹੀਂ ਤਾਂ ਪ੍ਰੋਪਰ ਰੈਸਟ ਨਹੀਂ ਮਿਲਦੀ ਹੁੰਦੀ, ਕਿਉਂਕਿ ਰਾਤੀ ਵੀ ਗਿਆਰਾਂ ਵਜੇ ਘਰ ਪਹੁੰਚੀ ਸੀ। ਮੈਂ ਬਲੌਗ ਵਿੱਚ ਸ਼ੁਰੂਆਤੀ ਬਲੌਗ ਵਿੱਚ ਦੱਸਿਆ ਹੀ ਆ ਕਿ ਮੈਂ ਰਾਤੀ ਗਿਆਰਾਂ ਵਜੇ ਘਰ ਪਹੁੰਚੀ ਸੀ, ਚਾਰ ਵਜੇ ਦੀ ਚੱਲੀ ਹੋਈ ਸੀ। ਸੋ ਨੀਂਦ ਸੀ ਕਿਤੇ ਨਾ ਕਿਤੇ ਅੱਖਾਂ ਵਿੱਚ ਰੜਕਦੀ, ਰੈਸਟ ਦੀ ਜ਼ਰੂਰ ਜ਼ਰੂਰਤ ਸੀ। ਸੋ ਰੈਸਟ ਹੋ ਗਈ ਅੱਜ ਪ੍ਰੋਪਰ। ਬਾਕੀ ਘਰ ਨੂੰ ਜਾਣ ਲਈ ਵੀ ਚਾਰ ਪੰਜ ਘੰਟੇ ਇੱਥੋਂ ਲੱਗਣੇ ਆ। ਸੋ ਮੈਂ ਕਿਹਾ ਬਈ ਘਰ ਨੂੰ ਜਾਣਾ ਨਹੀਂ ਇੱਥੋਂ, ਸਵੇਰ ਨੂੰ ਤਿੰਨ ਚਾਲੀ ਦੇ ਬੱਸ ਤਕਰੀਬਨ ਚੱਲਦੀ ਆ, ਚਾਰ ਚਾਲੀ ਤੇ ਪਤਾ ਨਹੀਂ ਤਿੰਨ ਚਾਲੀ ਤੇ, ਉਹਦੇ ਵਿੱਚ ਬੈਠ ਕੇ ਮੈਂ ਜਾਊਂਗੀ ਲਹਿਰਾ ਗਾਗਾ ਰਾਣੀ ਭੈਣ ਜੀ ਦੇ ਘਰ ਤੇ ਉੱਥੇ ਮੇਰਾ ਸ਼ੂਟ ਹੈ। ਤੇ ਬਾਕੀ ਸਵੇਰ ਨੂੰ ਵੀ ਤੁਹਾਨੂੰ ਦੱਸਾਂਗੇ ਵੀ ਕੀ ਕੀ ਕਰਨਾ, ਕੀ ਕੀ ਨਹੀਂ। ਕੱਲ੍ਹ ਨੂੰ ਸ਼ੂਟ ਦਰਸ਼ਨ ਦਾ ਹੈ ਮੰਗੂ ਫਿਲਮਸ ਤੇ, ਸੋ ਦਰਸ਼ਨ ਕਰੂਗਾ ਸ਼ੂਟ ਲਹਿਰੇ ਗਾਗੇ। ਤੁਸੀਂ ਆਪਣਾ ਇੱਦਾਂ ਪਿਆਰ ਬਣਾਈ ਰੱਖਿਓ, ਧੰਨਵਾਦ ਬਹੁਤ ਬਹੁਤ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਜੇ ਕੁਛ ਹੋਰ ਕੀਤਾ, ਕੁਛ ਪਲਾਨ ਹੋ ਰਿਹਾ ਸਾਡਾ ਕਿਸੇ ਸ਼ੋਪ ਤੇ ਜਾਣ ਦਾ, ਜੇ ਅਸੀਂ ਸ਼ੋਪ ਤੇ ਗਏ ਤਾਂ ਜ਼ਰੂਰ ਮੈਂ ਵੀਡੀਓ ਬਣਾਉਂਗੀ, ਜੇ ਨਾ ਗਏ ਫਿਰ ਮਿਲਦੇ ਹਾਂ ਕੱਲ੍ਹ ਨੂੰ।